ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਜਤਾਰ ਸਿੰਘ ਜੱੱਬੋ ਬਾਲਦੇ ਵੱਲੋਂ ਸਵਾਗਤ ਅਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥਿਓ ਗੱਲ ਕਰਾਂਗੇ ਦੇਸ਼ ਸੇਵਕ ਦੇ ਉੱਪਰ ਪਿਆਰ ਭਰੀਆਂ ਸਾਂਝੀਆਂ ਜਿਹੜੀਆਂ ਗੱਲਾਂ ਹੈਗੀਆਂ ਅੱਜ ਐਨ ਆਰ ਆਈ ਪ੍ਰਮਾ ਦੇ ਨਾਲ ਕਰਾਂਗੇ ਕਿ ਦੇਸ਼ ਸੇਵਕ ਦੇ ਉੱਪਰ ਉਹ ਮਹਾਨ ਸ਼ਖਸੀਅਤ ਦੇ مالک ਰੇਸ਼ਮ ਸਿੰਘ ਨਾਗਰਾ ਬੈਲਫੇਅਰ ਸੁਸਾਇਟੀ ਦੇ ਚੇਅਰਮੈਨ ਪਾਪਕੇ ਰੇਸ਼ਮ ਸਿੰਘ ਜੀ ਦੇ ਨਾਲ ਕਰਵਾਨ ਜਾ ਰਹੇ ਹੈਗੀਆਂ ਜਿਨ੍ਹਾਂ ਨੇ ਵੱਡੀਆਂ ਜਿਹੜੀਆਂ ਰਕਮਾਂ ਹੈਗੀਆਂ ਪਿੰਡ ਜੱਬੋਵਾਲ ਦੇ ਵਿੱਚ দান ਕੀਤੀਆਂ ਹੈਗੀਆਂ ਅੱਜ ਉਹਨਾਂ ਦਾ ਵਿਸ਼ੇਸ਼ ਤੌਰ ਤੇ ಗ್ರಾಮ ਪੰਚਾਇਤ ਜੱਬੋਵਾਲ ਨੇ ਸਰਪੰਚ ਬੀਬੀ ਸੁਬਿੰਦਰ ਕੌਰ ਜੀ ਨੇ ਸਵਾਗਤ ਤੇ ਜੀ ਆਇਆਂ ਆਖਣ ਦੇ ਲਈ ਬਕਾਇਦਾ ਚਾਹ ਪਾਣੀ ਦਾ ਪ੍ਰੋਗਰਾਮ ਉਲੇਖਿਆ ਗਿਆ ਕਿ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਦੀ ਗੱਲ ਕੀਤੀ ਜਾਵੇ 2.5 ਲੱਖ ਰੁਪਏ ਦੇ ਕਰੀ ਪਿੰਡ ਜੱਬੋਵਾਲ ਦੇ ਵਿੱਚ ਬਣਦੀ ਜਾ ਰਹੀ ਕਵਰਸਤਾਨ ਦੇ ਵਿੱਚ ਪੱਠੀ ਨੂੰ ਦਾਨ ਕੀਤਾ ਇਸੇ ਹੀ ਤਰ੍ਹਾਂ ਰੇਸ਼ਮ ਸਿੰਘ ਨਾਗਰਾ ਬਹੁਤ ਵੱਡੀਆਂ ਸਵਾਮਾ ਅਕਸਰ ਹੀ ਪਿੰਡ ਦੇ ਵਿੱਚ ਨਵਾਉਂਦੇ ਰਹਿੰਦੇ ਨੇ ਜੇ ਗੱਲ ਕਰਾਂ ਮੈਂ ਸੋਸਾਇਟੀ ਦੇ ਸੋਸਾਇਟੀ ਦੇ ਵਿੱਚ ਵੀ ਕਹਿੰਦੇ 1 ਕਰੋੜ ਤੋਂ ਵੱਧ ਰੁਪਇਆ ਰੱਖ ਕੇ ਉਹਨਾਂ ਨੇ ਉਹਨਾਂ ਜਿਹੜਾ ਵਿਆਜ ਹੈਗਾ ਆ ਉਹਨੂੰ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਲਈ ਪਿੰਡ ਦੇ ਵਿੱਚ ਜਿਹੜੇ ਬੱਚਿਆਂ ਧੀਆਂ ਵਿਆਹ ਜਾਂਦੀਆਂ ਉਹਨਾਂ ਦੇ ਲਈ 5100 ਰਕਮ ਦੀ ਗੱਲ ਕੀਤੀ ਹੈਗੀ ਆ ਸਕੂਲਾਂ ਦੇ ਵਿੱਚ ਫੀਸਾਂ ਦੀ ਗੱਲ ਵੀ ਕੀਤੀ ਹੈਗੀ ਆ ਜੇ ਗੁਰੂ ਘਰਾਂ ਦੇ ਵਿੱਚ ਸਮਾਗਮਾਂ ਦੀ ਗੱਲ ਕੀਤੀ ਜਾਵੇ ਕਹਿੰਦੇ 1 ਕਰੋੜ ਸੌਰ ਪੈਦੀ ਰਕਮ ਜਿਹੜੀ ਹੈਗੀ ਉੱਥੇ ਵੀ ਹਰ ਗੁਰੂ ਘਰ ਨੂੰ ਆਪਣੇ ਨੇਕ ਕਮਾਈ ਦੇ ਵਿੱਚੋਂ ਦਿੰਦੇ ਨੇ ਸਿੱਧੀਆਂ ਮੁਲਾਕਾਤਾਂ ਅੱਜ ਜਿਹੜੀਆਂ ਹੈਗੀਆਂ ਰੋਬਰੋ ਰੇਸ਼ਮ ਸਿੰਘ ਨਾਗਰਾ ਦੇ ਨਾਲ ਕਰਵਾਉਣ ਜਾ ਰਹੇ ਹਾਂ ਜੋ ਬੋਲੇ ਸੋ ਨਿਹਾਲ ਸੋ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਐਨ ਆਰ ਆਈ ਭਰਾ ਜਿੰਦਾਬਾਦ ਐਨ ਆਰ ਆਈ ਭਰਾ ਜਿੰਦਾਬਾਦ ਅੰਡਜੱਬੋਵਾਲ ਦੇ ਲਈ ਮਸੀਹਾ ਸਾਬਤ ਹੋ ਰਹੇ ਨੇ ਰੇਸ਼ਬ ਸਿੰਘ ਨਾਗਰਾ ਜੀ ਦੇ ਬਚਪਨ ਦਾ ਆ ਜਿਹੜਾ ਸੁਪਨਾ ਸੀਗਾ ਜਦੋਂ ਸਾਡੇ 17 ਸਾਲ ਦੀ ਉਮਰ ਤੋਂ ਪਿੰਡ ਮਾਹਲਗੱਲਾਂ ਤੋਂ ਪੜ੍ਹਾਈ ਕਰਕੇ ਵਿਦੇਸ਼ਾਂ ਦੀ ਉਡਾਨ ਇੰਗਲੈਂਡ ਦੀ ਭਰੀ ਅੱਜ ਜੱਬੋਵਾਲ ਦੇ ਵਿੱਚ ਕਰੋੜਾਂ ਹੀ ਰੁਪਈਆ ਜਿਹੜਾ ਹੈਗਾ ਆ ਉਹਨਾਂ ਨੇ ਵੱਡੀਆਂ ਸੁਭਾਵਾਂ ਦੇ ਕੇ ਪਿੰਡ ਜੱਬੋਵਾਲ ਦੀ ਜਨਮ ਭੂਮੀ ਨੂੰ ਇਸ ਸਮਰਪਿਤ ਕਰ ਦਿੱਤਾ ਕਿ ਜਿਹੜਾ ਇਹ ਮੇਰੇ ਜਿਹੜੀ ਸੇਵਾ ਹੈਗੀ ਆ ਪਿੰਡ ਜੱਬੋਵਾਲ ਦੇ ਵਿੱਚ ਲੱਗੇਗੀ ਅੱਜ ਨਗਰ ਦੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਲੱਗਦਾ ਮੈਨੂੰ ਜੀ ਬਹੁਤ ਵਧੀਆ ਲੱਗਾ ਕਿਉਂਕਿ ਇਹ ਜਿਹੜਾ ਨਗਰ ਆ ਇਦੇ ਵਿੱਚ ਜਿਸ ਨਗਰ ਦੇ ਵਿੱਚ ਮੇਰਾ ਜਨਮ ਹੋਇਆ ਮੇਰੇ ਮਾਤਾ ਪਿਤਾ ਨੇ ਮੈਨੂੰ ਜਨਮ ਦਿੱਤਾ ਔਰ ਚੰਗੀ ਸੋਚ ਦਿੱਤੀ ਆ ਔਰ ਮੈਨੂੰ ਬੜੀ ਇਸ ਗੱਲ ਦੀ ਬੜੀ ਖੁਸ਼ੀ ਆ ਔਰ ਬਾਕੀ ਜੋ ਕਰਾ ਰਿਹਾ ਪਰਮਾਤਮਾ ਮੈਂ ਤੇਰੇ ਮੋਰੇ ਝੁਕਦਾ ਆ ਮੈਂ ਇਸੇ ਝੁਕਦਾ ਬਹੁਤ ਅੱਛਾ ਹੋ ਰਿਹਾ ਔਰ ਮੈਨੂੰ ਬੜੇ ਮੇਰੇ ਭਰਾਵਾਂ ਤੇ ਮਾਣ ਆ ਕਿਉਂਕਿ ਹਰ ਜੱਬੋ ਵਾਲ ਦਾ ਇਨਸਾਨ ਉਹ ਮੇਰੀ ਇੱਜ਼ਤ ਕਰਦਾ ਆ ਇਹ ਤੋਂ ਵੱਡੀ ਮੈਨੂੰ ਕੋਈ ਹੋਰ ਖੁਸ਼ੀ ਨਹੀਂ ਹੈ ਲੱਗਦਾ ਜੀ ਜ਼ਿੰਦਗੀ ਦੇ ਤਜਰਬੇ ਦੀ ਗੱਲ ਕਰੀਏ ਹਾਂ ਜੀ ਇੰਗਲੈਂਡ ਦੇ ਅੰਦਰ ਹਜ਼ਾਰਾਂ ਸਾਥੀ ਬਣੇ ਆ ਹਾਂ ਜੀ ਕਰੋੜਾ ਰੁਪਈਆ ਜੇ ਪੈੰਡ ਨੂੰ ਦੇ ਦੇਣਾ ਭਾਵ ਕੇ ਕਰੋੜਾ ਰੁਪਈਆ ਵੇਖਿਆ ਕਰੋੜਾ ਹੀ ਰੁਪਈਆ ਗਿਆ ਕਿ ਜਦੋਂ ਅਸੀਂ ਦਾਨ ਕਰਦੇ ਆ ਆਪਣੇ ਬਟੂਏ ਦੇ ਵਿੱਚੋਂ ਸਭ ਤੋਂ ਛੋਟਾ ਪੈਸਾ ਦੇਖੀ ਦੇ ਆ ਜਾਂ ਸਭ ਤੋਂ ਵੱਡਾ ਦੇਖੀਦਾ ਆਪਣੀ ਆਪਣੀ ਸਮਝ ਦੇ ਮੁਤਾਬਕ ਇਹ ਪੈੰਡ ਨੂੰ 1 ਕਰੋੜ ਤੋਂ ਜ਼ਿਆਦਾ ਰੁਪਈਆ ਜੱਕਾ ਮੈਂ ਦੇ ਦੇਣਾ ਤੇ ਇਹ ਵੀ ਸਮਝ ਲੱਗਦੀ ਹੈ ਇਹ ਵਿਚਾਰਾਂ ਦੇ ਵਿੱਚੋਂ ਮੀਟਿੰਗਾਂ ਦੇ ਵਿੱਚੋਂ ਕਿ ਹੋਰ 2.5-3 ਕਰੋੜ ਪਿੰਡ ਵੱਲੋਂ ਆ ਰਿਹਾ ਹੈਗਾ ਇਹਨਾਂ ਕਰੋੜਾਂ ਰੁਪਈਆਂ ਚ ਖੇਡੇ ਹਾਂ ਬਹੁਤ ਸੱਜਣਾ ਦੇ ਵਿੱਚ ਖੇਡੇ ਹਾਂ ਜਿਹੜੇ ਆ ਸੱਜਣ ਹੈ ਆ ਜਿਹੜਾ ਪਿਆਰ ਹੈ ਜਿਹੜੇ ਇਹ ਭਾਈ ਭਰਾ ਪਿੰਡ ਦੇ ਮਿਲਦੇ ਆ ਇਹਨਾਂ ਨੂੰ ਮਿਲ ਕੇ ਵਿਦੇਸ਼ ਵਾਲੇ ਸਾਥੀਆਂ ਨੇ ਮਿਲ ਕੇ ਸਾਰਾ ਵਿਦੇਸ਼ ਘੁੰਮ ਕੇ ਜਦੋਂ ਨਗਰ ਚ ਆਂਦੇ ਹਾਂ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਮੈਨੂੰ ਜੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਕਿ ਮੇਰੇ ਕੋਲ ਉਹ ਸ਼ਬਦ ਹੈ ਨਹੀਂ ਕਿ ਕਿੰਨਾ ਸ਼ਬਦਾਂ ਦੇ ਨਾਲ ਮੈਂ ਬਿਆਨ ਕਰਾਂ ਜੀ ਜੀ ਕਿ ਮੈਨੂੰ ਇੰਨੀ ਖੁਸ਼ੀ ਹੋ ਰਹੀ ਆ ਜੀ ਬਾਕੀ ਮੇਰਾ ਪਰਮਾਤਮਾ ਕਰਾ ਰਿਹਾ ਕਿਉਂਕਿ ਇੱਕ ਦੋ ਤਰ੍ਹਾਂ ਦਾ ਪੈਸਾ ਹੁੰਦਾ ਆ ਇੱਕ ਪੈਸਾ ਆ ਕਿਸੇ ਵੀ ਹੋਰ ਢੰਗ ਨਾਲ ਕਮਾਇਆ ਜਾਂਦਾ ਆ ਪਰ ਜਿਹੜਾ ਇਹ ਪੈਸਾ ਆ ਮੇਰਾ ਵਾਹਿਗੁਰੂ ਜਾਣਦਾ ਕਿ ਮੈਂ ਮਿਹਨਤ ਇੰਨੀ ਮਿਹਨਤ ਕੀਤੀ ਕਿ 19 ਸਾਲ ਮੈਂ ਡਬਲ ਨੌਕਰੀ ਦਿਨ ਰਾਤ ਜੇਨੂੰ ਤੁਸੀਂ ਕਹਿ ਸਕਦੇ ਆ ਤੁਸੀਂ ਮੈਨੂੰ ਇਹ ਵੀ ਪੁੱਛੋਗੇ ਕਿ ਸੁੱਤਾ ਕਦ ਸੀਗਾ ਵਾਹ ਮੈਂ ਉਹਨਾਂ ਕਾਰਾਂ ਦੇ ਵਿੱਚੇ ਜਿਹੜੀ 10 ਮਿੰਟ ਮੈਨੂੰ ਮਿਲਦੀ ਸੀ 10 ਮਿੰਟ ਮੈਨੂੰ ਰੈਸਟ ਮਿਲੀ ਤਾਂ ਮੈਂ 10 ਮਿੰਟ ਸਟੀering ਦੇ ਉੱਤੇ ਸਿਰ ਰੱਖ ਕੇ ਸੌ ਜਾਂਦਾ ਸੀ ਜੀ ਜੀ ਰੇਸ਼ਮ ਸਿੰਘ ਜੀ ਜਿੱਥੇ ਇੱਕ ਗੱਲ ਯਾਦ ਆਉਂਦੀ ਹੈ ਸੰਸਾਰ ਦੀ ਇੱਕ ਰੀਤ ਹੈ ਇੱਕ ਲੜੀ ਆ ਇੱਕ ਕੜੀਆਂ ਆ ਜ਼ਿੰਦਗੀ ਦੀਆਂ ਜਿਹਦੇ ਜਿੱਥੇ ਜਿੱਥੇ ਸੁਆਸ ਸੰਦਾਸ ਸਮਾਂ ਆਂਦਾ ਸੁਆਸਾਂ ਦਾ ਉਹ ਉਹ ਚਲੇ ਜਾਂਦਾ ਤੁਹਾਡੇ ਜਦੋਂ ਟਾਈਮ ਆਣਾ ਜਾਣ ਤੋਂ ਬਾਅਦ ਵੀ ਪਿੰਡ ਦੇ ਵਿੱਚ ਤੁਸੀਂ ਇਸੇ ਹੀ ਤਰ੍ਹਾਂ ਵਰਕ ਕਰਾਰ ਰਹਿਣੇ ਹੈਗੇ ਜਿਹੜਾ ਇਹ ਕੰਮ ਕਰ ਚੱਲੇ ਆ ਕਿਉਂਕਿ ਜ਼ਿੰਦਗੀ ਦੇ ਅੰਦਰ ਆਪਣੇ ਘਰ ਦੇ ਲਈ ਸਾਰੇ ਕਰਦੇ ਨੇ ਆਪਣੇ ਪਰਿਵਾਰ ਦੇ ਲਈ ਸਾਰੇ ਕਰਦੇ ਨੇ ਆਪਣੇ ਬੱਚਿਆਂ ਦੇ ਲਈ ਸਾਰੇ ਕਰਦੇ ਨੇ ਜਿਹੜਾ ਇਹ ਨਗਰ ਦੇ ਲਈ ਕਰੋੜਾਂ ਰੁਪਈਆ ਦੇ ਦੇਣਾ ਹੈਗਾ ਇਹ ਤਾਂ ਵਾਹ ਮਿਸਾਲ ਪੈਦਾ ਕਰ ਦਿੱਤੀ ਪੈਦਾ ਦੇਖੋ ਜੀ ਮੇਰਾ ਇਸ ਪਿੰਡ ਦੇ ਨਾਲ ਇੰਨਾ ਪਿਆਰ ਆ ਕਿਉਂਕਿ ਇਸ ਪਿੰਡ ਦੇ ਵਿੱਚੇ ਮੇਰੀ ਮਾਤਾ ਨੇ ਮੈਨੂੰ ਜਨਮ ਦਿੱਤਾ ਹੈ ਜੀ ਸੁਭਨਾਮ ਜੀ ਉਹਨਾਂ ਦਾ ਹਾਂਜੀ ਇਹ ਦਲੀਪ ਕੋਰ ਮੇਰੇ ਪਿਤਾ ਨਾਂ ਦਾ ਸਰਦਾਰ ਬਖਸ਼ੀਸ਼ ਪਿਤਾ ਜੀ ਦਾ ਨਾਮ ਸਰਦਾਰ ਬਖਸ਼ੀਸ਼ ਸਿੰਘ ਲੰਬੜਦਾਰ ਜੀ ਜਬੋਗਾਰ ਜੀ ਮੇਰੀ ਮਾਤਾ ਜੀ ਦਾ ਨਾਮ ਦਲੀਪ ਕੋਲ ਜੀ ਹਾਂ ਜੀ ਤਾਂ ਉਹਨਾਂ ਦੇ ਮੈਨੂੰ ਲੱਗਦਾ ਉਹਨਾਂ ਦਾ ਹੀ ਆਸ਼ੀਰਵਾਦ ਆ ਜੋ ਜਿੱਦ ਜਿਹੜੀ ਮੇਰੀ ਸੋਚ ਆ ਜੀ ਹੋ ਸਕਦਾ ਮੇਰੀ ਪਰਵਿਸ਼ ਉਹਨੇ ਇਸ ਹਿਸਾਬ ਦੀ ਕੀਤੀ ਹੋਵੇ ਜੀ ਜੀ ਸੰਸਕਾਰੀ ਜੀ ਹਾਂ ਜੀ ਹਾਂ ਜੀ ਤੇ ਉਹਨੇ ਮੇਰੀ ਪਰਵਿਸ਼ ਇਸ ਹਿਸਾਬ ਨਾਲ ਕੀਤੀ ਹੋਵੇ ਤੇ ਜਿਹੜਾ ਮੈਨੂੰ ਅੱਜ ਮੈਨੂੰ ਨਗਰ ਤੇ ਵੀ ਮਾਨ ਆ ਜੀ ਜੀ ਤੇ ਮੈਨੂੰ ਆਪਣੇ ਉੱਪਰ ਵੀ ਇਦਾਂ ਲੱਗਦਾ ਤੇ ਮੈਨੂੰ ਬੜੀ ਖੁਸ਼ੀ ਆ ਕਿ ਜਦੋਂ ਇਸ ਤਰ੍ਹਾਂ ਪ੍ਰਮਾਤਮਾ ਕਰਾ ਰਿਹਾ ਤੇ 23 ਤਰੀਕ ਨੂੰ ਵਾਹ ਤੇ ਆਪਣੇ ਪਿੰਗਲਵਾੜੇ ਦੇ ਵਿੱਚ 1 ਲੱਖ ਤੋਂ ਉੱਤੇ ਮੈਂ ਰਸਤ ਦੇ ਕੇ ਲੱਖਾਂ ਇਹ ਕਹਿ ਸਕਦੇ ਹਾਂ ਲੱਖਾਂ ਇਹ ਕਹਿ ਸਕਦੇ ਹਾਂ ਜੀ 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 ਤੇ ਉਹਨਾਂ ਲਈ ਰਸਤ ਦੇਣ ਵਾਸਤੇ جا ਰਹੇ ਹਾਂ 23 ਤਰੀਕ ਨੂੰ ਜੀ ਇੱਕ ਹੋਰ ਬਹੁਤ ਵੱਡੀ ਜ਼ਬਰਦਸਤ ਇਹ ਬਸੰਤ ਦੀ ਗੱਲ ਕੀਤੀ ਜਾਵੇ ਬਸੰਤ ਦੇ ਮਹੀਨੇ ਰੁੱਤਾਂ ਦਾ ਰਾਜਾ ਕਿਹਾ ਜਾ ਸਕਦਾ ਛੇ ਰੁੱਤਾਂ ਦੇ ਵਿੱਚੋਂ ਬਸੰਤ ਰੁੱਤ ਜਿਹੜੀ ਹੈਗੀ ਸਭ ਤੋਂ ਜ਼ਿਆਦਾ ਖੁਸ਼ਹਾਲ ਜਿੱਦਾਂ ਤੁਹਾਡੇ ਚਿਹਰੇ ਤੇ ਵੀ ਖੁਸ਼ਹਾਲੀ ਹੈ ਕਹਿੰਦੇ ਕਿ ਇਸ ਸਮੇਂ ਦੇ ਦੌਰਾਨ ਜਿੰਨੇ ਵੀ ਦਰਖਤ ਹੈ ਸਾਰਿਆਂ ਨੂੰ ਪੱਤੇ ਤੇ ਭੂਰ ਪੈ ਜਾਂਦਾ ਹੈਗਾ ਸਾਰੇ ਹੀ ਦਰਖਤ ਟਹਿਲਦੇ ਨੇ ਤੁਹਾਡੇ ਚਿਹਰੇ ਹਾਲ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਜਿੱਥੇ ਆਪਾਂ ਨੇ ਸਾਰਿਆਂ ਨੇ ਜਾਣਾ ਇੱਕ ਦਿਨ ਇੱਕ ਵਰ ਸਤਾਨ ਨੂੰ ਵੀ 22 ਲੱਖ ਰੁਪਈਆ ਦੇ ਕੇ ਇਸ ਨਗਰ ਦਾ ਜਿਹੜਾ ਮਾਣ ਵਧਾਇਆ ਹੈਗਾ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਕਿਸੇ ਵੀ ਕੰਮ ਨੂੰ ਛੇੜ ਲਈਏ ਚਾਹੇ ਉਹ ਲੜਕੀਆਂ ਦਾ ਵਿਆਹ ਹੋਵੇ ਜਾਂ ਉਹ ਧਾਰਮਿਕ ਕੰਮ ਹੋਵੇ ਹਜ਼ਾਰਾਂ ਦੀ ਤਦਾਰ ਦੇ ਅੰਦਰ ਪੈਸੇ ਵੰਡਦੇ ਨੇ ਕਿਤੇ ਨਾ ਕਿਤੇ ਸਰਪੰਚ ਸਾਹਿਬ ਨਗਰ ਦੇ ਲਈ ਵੀ ਬਹੁਤ ਵੱਡੀ ਗੱਲ ਮਹਿਸੂਸ ਹੁੰਦੀ ਹੈ ਹਾਂਜੀ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਨੀ ਆ ਤੇ ਜਦੋਂ ਆਪਣੇ ਪਿੰਡ ਦੇ ਵਿੱਚ ਸਾਡੇ ਐਨ ਆਰ ਆਈ ਵੀਰਾਂ ਦਾ ਮੇਰੇ ਮੋਤਵਾਰ ਤੇ ਪਿੰਡ ਨਗਰ ਨਿਵਾਸੀ ਮੈਨੂੰ ਪੂਰਾ ਇਹਨਾਂ ਦਾ ਸਹਿਯੋਗ ਆ ਸਾਡੇ ਡੋਬੋਵਾਲ ਦੇ ਵਿੱਚ ਸਾਡੇ ਐਨਆਰਆਈ ਭਰਾਵਾਂ ਨੇ ਪਹਿਲੇ ਦਿਨ ਤੋਂ ਵੱਡੀ ਇੱਥੇ ਮਨ ਮਾਰ ਕੇ ਦਿਖਾਈ ਆ ਪਾਰਟੀਆਂ ਬਹੁਤ ਆਉਂਦੀਆਂ ਆ ਪਾਰਟੀਆਂ ਬਹੁਤ ਜਾਂਦੀਆਂ ਪਰ ਐਨਆਰਆਈ ਭਰਾਵਾਂ ਦਾ ਜਿਹੜਾ ਪਿਆਰ ਹੈ ਉਹ ਪਿੰਡ ਦੇ ਲਈ ਬਹੁਤ ਵਧੀਆ ਤੇ ਬੜੇ ਜ਼ਬਰਦਸਤ ਤਰੀਕੇ ਨਾਲ ਰਹਿੰਦਾ ਹੈਗਾ ਕਿਸ ਤਰ੍ਹਾਂ ਲੱਗਦਾ ਜੀ ਪਿੰਡ ਦੇ ਵਿੱਚ ਹੁਣ ਆ ਕੇ ਪਿੰਡ ਦੇ ਵਿੱਚ ਪਿਆਰ ਦਾ ਬਹੁਤ ਜ਼ਿਆਦਾ ਮਿਲਦਾ ਇਸੇ ਪਿਆਰ ਨੂੰ ਤਾਂ ਅਸੀਂ ਹਰੇਕ ਸਾਲ ਇੱਥੇ ਆਉਂਦੇ ਆ ਜੀ ਜੀ ਤੇ ਬਾਕੀ ਸਾਡੇ ਅੱਭਲ ਟੈਕਨੋਲੋਜੀ ਵਾਲੇ ਸਾਰੇ ਸਾਡੇ ਜੀ ਸਾਰੇ ਸਾਜਣ ਬੋਲ ਬਹੁਤ ਵੱਡੀ ਟੀਮ ਬਹੁਤ ਬੜੀ ਟੀਮ ਕੰਮ ਕਰਦੀ ਹੈ ਇੱਥੇ ਜੀ ਤੇ ਸਭ ਕੋ ਸਾਰਿਆਂ ਦਾ ਧੰਨਵਾਦ ਹੈ ਬਾਕੀਆਂ ਦੇ ਉੱਪਰ ਵੀ ਕਾਫੀ ਪੈਸਾ ਖਰਚ ਕਰਦੇ ਹੈਗੇ ਐਨ ਆਰ ਆਈ ਭਰਾ ਹਾਂ ਜੀ ਉੱਤੇ ਵੀ ਸਾਡੇ ਉੱਤੇ ਪੈਡਾ ਵਿੱਚ ਵੀ 1 ਮਿਲੀਅਨ ਡਾਲਰ ਸਾਡੇ ਮੁੰਡੇ ਨੇ ਉੱਥੇ ਦਿੱਤਾ ਹਰਦਾਰਾ ਸਿੰਘ ਨਾਗਰਾ ਜੀ ਜੀ ਤੇ ਸਾਰੇ ਪਰਮਾਤਮਾ ਦੀ ਬੇਨਤੀ ਹੈ ਜੇ 1 ਮਿਲੀਅਨ ਦਿੱਤਾ ਹੈਗਾ ਇਹ ਕਹਿ ਸਕਦੇ ਆ ਕਿ ਪਿੰਡ ਜੱਬੋਵਾਲ ਦੇ ਵਿੱਚ ਜੇ ਵੱਡੇ ਆਧਾਰਾਂ ਦੀ ਲੋੜ ਪੈਂਦੀ ਹੈ ਕਿ ਪੈਸੇ ਦੀ ਕਮੀ ਨਹੀਂ ਇਹ ਪੰਚਾਇਤਾਂ ਜ਼ਮੀਨਾਂ ਰਿਕਵਰ ਕਰਨ ਦੀ ਲੱਖਾਂ ਰੁਪਇਆ ਕਰੋੜਾਂ ਰੁਪਇਆ ਐਨਆਰਆਈ ਭਰਾਵਾਂ ਦੇ ਕੋਲ ਪਿਆ ਆ ਹਾਂਜੀ ਕੋਈ ਗੱਲ ਨਹੀਂ ਸਭ ਕੁਝ ਜੀ ਪਰਮਾਤਮਾ ਦੀ ਆਸਰੇ ਨਾਲ ਸਾਰੇ ਕੁਝ ਹੋ ਹੀ ਜਾਂਦਾ ਜੀ ਜੀ ਅਸੀਂ ਇਸ ਪਿੰਡ ਦੇ ਬਹੁਤ ਖੁਸ਼ ਹਾਂ ਜੀ ਸਾਡੇ ਸਰਪੰਚ ਸਾਹਿਬ ਨੇ ਬਹੁਤ ਕੰਮ ਚੰਗੇ ਕੀਤੇ ਆ ਜੀ ਤੇ ਗਾਹਾਂ ਵੀ ਸਰਪੰਚ ਸਾਹਿਬ ਨੂੰ ਇਹੀ ਕਦੇ ਕਹਿੰਨੇ ਆ ਵੀ ਤੂੰ ਹੀ ਹਲੇ ਗਾਹਾਂ ਮੋੜੇ ਬਣਾ ਚਾਹਿਆ ਮੰਨਦੇ ਜੀ ਬਹੁਤ ਬਹੁਤ ਸ਼ੁਕਰੀਆ ਪੀੜ ਨੂੰ ਤੁਸੀਂ ਸੰਭਾਲ ਕੇ ਰੱਖਿਆ ਕਿਤੇ ਏਰੀਆ ਦੇ ਵਿੱਚ ਜਾਈਏ ਕਿਤੇ ਜ਼ਿਲ੍ਹੇ ਦੇ ਵਿੱਚ ਜਾਈਏ ਜਦੋਂ ਮੈਂ ਜੱਬੋਬਾਲ ਦੀ ਗੱਲ ਕਰਦਾ ਉਹ ਗੱਲ ਕਰਦੇ ਨੇ ਕਿ ਐਸੀ ਉਹਨਾਂ ਦੇ ਬੱਚੇ ਆ ਉਹਨਾਂ ਕੋਲੋਂ ਸਿੱਖੇ ਆ ਬੜਾ ਮਨ ਖੁਸ਼ ਹੁੰਦਾ ਕਿ ਪਿੰਡ ਜੱਬੋਵਾਲ ਦਾ ਉਹ ਸੁਰਮਾ ਜਿਹਨੇ ਨੌਜਵਾਨ ਪੀੜ ਨੂੰ ਖੇਡਾਂ ਦੇ ਵੱਲ ਲਾਇਆ ਖੇਡਾਂ ਖੇਡ ਕੇ ਵੱਡੇ ਵੱਡੇ ਅਫਸਰ ਸੀਟਾਂ ਦੇ ਉੱਪਰ ਬੈਠੇ ਆ ਵੱਡੇ ਵੱਡੇ ਨਾਮ ਕਮਾਇਆ ਇੰਟਰਨੈਸ਼ਨਲ ਖਿਡਾਰੀ ਪਿੰਡ ਜੱਬੋਵਾਲ ਦੇ ਵਿੱਚ ਖੇਡੇ ਆ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਇਹ ਬੀਜ ਜਿਹੜੇ ਬੋਏ ਸੀਗੇ ਅੱਜ ਉਹਨਾਂ ਨੂੰ ਦਰਖਤਾਂ ਦੇ ਵਿੱਚ ਵੇਖਦੇ ਹਾਂ ਅੱਜ ਜੋ ਟਾਈਮ ਆ ਗਿਆ ਆ ਜੋ ਕਿ ਪੰਜਾਬ ਵਿੱਚ ਜੱਬੋਵਾਲ ਦਾ ਜੀ ਖੇਡਾਂ ਵਿੱਚ ਨਾ ਚੱਲਦਾ ਉਹ ਸਾਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਬੀਜ ਬੀਜੋ ਸੀਗੇ ਉਹ ਸਾਨੂੰ ਫਲ ਦੇ ਰਹੇ ਆ ਜੀ ਸਾਡੇ ਵੱਡੇ ਭਾਜੀ ਕਰਨਾਲ ਸਿੰਘ ਵੀ ਖੜੇ ਆ ਇਹਨਾਂ ਦੀ ਸ਼ਾਬਾਸ਼ ਨਾਲ ਅਸੀਂ ਖੇਡੇ ਉਸ ਤੋਂ ਬਾਅਦ ਅਸੀਂ ਮੈਂ ਆਰਮੀ ਵਿੱਚ ਚੱਲ ਗਿਆ ਆਰਮੀ ਵਿੱਚ ਮੈਂ 18 ਸਾਲ ਨੌਕਰੀ ਕਰਕੇ ਉੱਥੇ ਫਿਜ਼ੀਕਲ ਦਾ ਡਿਪਲੋਮਾ ਹਾਸਲ ਕੀਤਾ ਉਸ ਤੋਂ ਬਾਅਦ ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਆ ਗਿਆ ਉਸ ਤੋਂ ਬਾਅਦ ਮੇਰੀ ਦੇਵੀ ਦਿਵਾਲ ਵਰਗੇ ਕੋਚਾ ਕੋ ਸਾਹਿਬਾਨਾਂ ਨਾਲ ਕਾਫੀ ਜਾਨ ਪਛਾਨ ਬਣੀ ਤੇ ਕਾਫੀ ਉੱਚੇ ਪੱਧਰ ਤੱਕ ਮੈਂ ਪੰਜਾਬ ਦੀਆਂ ਟੀਮਾਂ ਲੈ ਕੇ ਜੀ ਪੰਜਾਬ ਦੀਆਂ ਬਾਹਰ ਦੀਆਂ ਬਾਹਰਲੇ ਸਟੇਟਾਂ ਵਿੱਚ ਖੇਡਣ ਗਿਆ ਜੀ ਜੋ ਵੀ ਜੱਬੋਵਾਲ ਦੇ ਘੜਾਰੀ ਖੇਡਦੇ ਸੀਗੇ ਉਹ ਨਸ਼ਾ ਮੁਕਤ ਸੇ ਵਾਹ ਜਿੰਨੀਆਂ ਮੈਂ ਟੀਮਾਂ ਤਿਆਰ ਕੀਤੀਆਂ 14 ਸਾਲ ਤੋਂ ਲੈ ਕੇ 19 ਸਾਲ ਤੱਕ ਕਿਸੇ ਬੱਚੇ ਦਾ ਵੀ ਅੱਜ ਤੱਕ ਜਿੰਨੀਆਂ ਵੀ ਗਰਾਉਂਡਾਂ 'ਚ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਜਿੱਥੇ ਤੇ ਮੁੰਡੇ ਮੇਰੇ ਪਲੇਅਰ ਖੇਡਦੇ ਆ ਉਹ ਅੱਜ ਤੱਕ ਵੀ ਨਸ਼ੇ ਦੇ ਨੇੜੇ ਨਹੀਂ ਗਏ ਜੀ ਜੀ ਸਾਨੂੰ ਸਾਡੇ ਸਿਆਣਿਆਂ ਦੀ ਸਾਡੇ ਬਜ਼ੁਰਗਾਂ ਦੀ ਇਹੀ ਇਹ ਕਹਿਣਾ ਹੈਗਾ ਕਿ ਆਪ ਨਸ਼ੇ ਤੋਂ ਬਚੋ ਤੇ ਆਪਣੇ ਕਿਡਾਰੀ ਨਸ਼ੇ ਤੋਂ ਪਚਾਓ ਮੈਂ ਅੱਜ ਵੀ ਜਿਹੜੇ ਕਿਡਾਰੀ ਆ ਉਹਨਾਂ ਨੂੰ ਇੱਕੋ ਬੇਨਤੀ ਕਰੂੰਗਾ ਸਖਤ ਮਿਹਨਤ ਕਰੋ ਜੀ ਵਧੀਆ ਖਾਗ ਖਾਓ ਵਧੀਆ ਆਰਾਮ ਕਰੋ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ ਗ੍ਰਾਊਂਡ ਦਾ ਸਤਿਕਾਰ ਕਰੋ ਮੈਂ ਇੱਕ ਹੋਰ ਵੀ ਆਪਣੇ ਜਗਤ ਨੂੰ ਸਨਿਆਹ ਦੇਣ ਜਾਂਦਾ ਅਸੀਂ ਜਵਾਨਾਂ ਨੂੰ ਕਹਿੰਦੇ ਆ ਕਿ ਨਸ਼ਾ ਤੋਂ ਬਚੋ ਜਦੋਂ ਅਸੀਂ ਮੈ ਟੂਰਨਾਮੈਂਟ ਜਦੋਂ ਅਸੀਂ ਟੂਰਨਾਮੈਂਟ ਕਰਾਉਂਦੇ ਆ ਜੀ ਜੀ ਗਰਾਊਂਡ ਵਿੱਚ ਨਸ਼ਾ ਪੀ ਕੇ ਨਾ ਜਾਓ ਕੋਈ ਵੀ ਵਾਹ ਜੀ ਵਾਹ ਵਾਹ ਜੀ ਅਸੀਂ ਖਿਡਾਰੀਆਂ ਨੂੰ ਤਾਂ ਕੀ ਕਹਿਣਾ ਜੀ ਜੀ ਕਿ ਨਸ਼ਾ ਛੱਡ ਦਿਓ ਅਸੀਂ ਆਪ ਗਰਾਊਂਡ ਵਿੱਚ ਸ਼ਰਾਬ ਪੀ ਕੇ ਜਾਂਦੇ ਆ ਤੇ ਅਸੀਂ ਖਿਡਾਰੀਆਂ ਨੂੰ ਕੀ ਕਹਿ ਸਕਦਾ ਮੇਰੀ ਬੇਨਤੀ ਆ ਸਾਰੇ ਸੰਸਾਰ ਦੇ ਸਪੋਰਟਰਾਂ ਨੂੰ ਜੀ ਕਿ ਗਰਾਊਂਡ ਨੂੰ ਇੱਕ ਆਪਣੇ ਗਰਾਊਂਡ ਵਿੱਚ ਲਿਖਾਇਆ ਸਾਰਿਆਂ ਧਰਮਾਂ ਦਾ ਇੱਕੋ ਹੀ ਟਿਕਾਣਾ ਆ ਗਰਾਊਂਡ ਵਾਹ ਜੀ ਵਾਹ ਇੱਕ ਬਾਲਟੀ ਜੀ ਪਾਣੀ ਪੀਂਦੇ ਆ ਇੱਕ ਗੁਰੂ ਨੂੰ ਮੰਨਦੇ ਆ ਝੂਠ ਨੇ ਮੀਠ ਨੇ ਅਸੀਂ ਉਹਦਾ ਐਨਾ ਸਤਕਾਰ ਕਰਦੇ ਆ ਜੇ ਅਸੀਂ ਉੱਥੇ ਸ਼ਰਾਬ ਪੀ ਕੇ ਜਾਵਾਂਗੇ ਨਸ਼ਾ ਕਰਕੇ ਜਾਵਾਂਗੇ ਅਸੀਂ ਆਪਣੇ ਬੱਚਿਆਂ ਨੂੰ ਕੀ ਉਪਦੇਸ਼ ਦੇਵਾਂਗੇ ਇਸ ਕਰਕੇ ਮੈਂ ਸਪੋਰਟਰ ਸਹਿਪਕ ਦੇਖ ਰਹੇ ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱੱਬੂਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਚੈਨਲ ਕਰੋ ਸਬਸਕ੍ਰਾਈਬ 94650 13313 ਤੇ ਕਰੋ ਸੰਪਰਕ ਮਿਹਰਬਾਨੀ ਸ਼ੁਕਰੀਆ ਧੰਨਵਾਦ